fazilka ਜ਼ਿਲ੍ਹੇ ਦਾ SHO, ਜਿਹੜਾ ਕਿ ਸਾਈਬਰ ਕ੍ਰਾਈਮ ਸੈੱਲ ਦਾ SHO ਸੀ, ਉਹਨੂੰ ਚਾਰ ਉਹਦੇ ਸਾਥੀਆਂ ਦੇ ਨਾਲ, ਜਿਹਦੇ ਵਿੱਚ ਰੀਡਰ, ਉਹਦੇ ਦੋ ਹੋਰ ਅਧਿਕਾਰੀ, ਦੋ ਹੋਰ police ਜਿਹੜੇ ਉਹਨਾਂ ਦੇ ਛੋਟੇ police ਅਫਸਰ ਸੀ, ਉਹਨਾਂ ਨੂੰ ਫੜਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ 1 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਆ, 1 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਪ੍ਰਾਪਤ ਕੀਤੀ ਔਰ ਉਸ ਦੇ ਵਿੱਚ ਅੱਜ ਉਹਦੀ ਗ੍ਰਿਫਤਾਰੀ ਹੋਈ ਆ, ਕਿਉਂਕਿ ਇੱਕ 17 ਸਾਲ ਦਾ ਬੱਚਾ ਉਸ ਪਰਿਵਾਰ ਦਾ, ਕੰਪਲੇਨੈਂਟ ਪਰਿਵਾਰ ਦਾ 17 ਸਾਲ ਦਾ ਬੱਚਾ ਸੀ ਜਿਹੜਾ, ਜੋ ਸਾਈਬਰ ਦੇ ਉੱਤੇ ਕ੍ਰਾਈਮ ਹੁੰਦਾਗਾ, ਪੋਰਨ ਵੀਡੀਓਜ਼ ਵਗੈਰਾ, ਕਿਤੇ ਗਲਤੀ ਨਾਲ ਉਸ ਬੱਚੇ ਤੋਂ ਉਹ ਜਿਹੜਾ ਬਟਨ ਸੀ ਜਾਂ ਮੋਬਾਈਲ ਦੇ ਅੰਦਰ ਛੇੜਛਾੜ ਕਰਦੇ ਹੋਏ ਬੱਚੇ ਤੋਂ ਉਹ ਹੋ ਗਿਆ। ਉਹਦੀ ਰਿਪੋਰਟ ਜਿਹੜੀ ਆ ਟਿਪ ਲਾਈਨ ਦੇ ਉੱਤੇ ਪਹੁੰਚੀ, ਉਥੋਂ ਰਿਪੋਰਟ ਜਿਹੜੀ SHO ਕੋਲੇ ਪਹੁੰਚੀ, ਕਿਉਂਕਿ ਨਾਨ ਸੀਰੀਅਸ ਕੇਸ ਸੀਗਾ। ਇੱਕ ਤਾਂ ਸੀਰੀਅਸ ਕੇਸ ਹੁੰਦੇ ਨੇਗੇ ਕਿ ਬਾਰ-ਬਾਰ ਪੋਰਨ ਵੀਡੀਓਜ਼ ਨੂੰ, ਬੱਚਿਆਂ ਦੀਆਂ ਵੀਡੀਓਜ਼ ਨੂੰ ਫਾਰਵਰਡ ਕਰਨਾ, ਸੁਸਾਇਟੀ 'ਚ ਫੈਲਾਉਣਾ ਜਾਂ ਆਬਜੈਕਸ਼ਨੇਬਲ ਤਰੀਕੇ ਦੇ ਨਾਲ ਸੁਸਾਇਟੀ ਸਪਰੈਡ ਕਰਨਾ, ਪਰ ਲੇਕਿਨ ਇਹ ਕੇਸ ਉਸ ਤਰ੍ਹਾਂ ਦਾ ਨਹੀਂ ਸੀਗਾ। ਪਰ ਲੇਕਿਨ ਉਸ ਦੀ ਆੜ ਵਿੱਚ ਉਸ ਬੱਚੇ ਨੂੰ ਡਰਾ ਕੇ, ਉਹਦੇ ਮਾਤਾ ਪਿਤਾ ਨੂੰ ਡਰਾ ਕੇ, ਬਦਨਾਮੀ ਹੋਣ ਦੇ ਡਰ ਤੋਂ ਕਿ ਸਾਡੇ ਬੱਚੇ ਦੀ ਬਦਨਾਮੀ ਨਾ ਹੋਵੇ, ਕਿਉਂਕਿ ਬਾਲਗ ਨਹੀਂ ਸੀ ਬੱਚਾ, ਨਾਬਾਲਗ ਸੀਗਾ, ਅੰਡਰ ਏਜ ਬੱਚਾ ਸੀਗਾ, ਉਹਦੀ ਬਦਨਾਮੀ ਤੋਂ ਡਰਦੇ ਉਹਦੇ ਮਾਤਾ ਪਿਤਾ ਨੇ ਉਹਨੂੰ ਬਚਾਉਣ ਦੇ ਲਈ ਆਪਣੀ ਜਦੋਜਹਿਦ ਜਾਰੀ ਰੱਖੀ, ਪਰ ਲੇਕਿਨ ਕਿਸੇ ਪਾਸੇ ਨਾ ਲੱਗੀ ਤਾਂ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਸੰਪਰਕ ਕੀਤਾ ਤਾਂ ਉਸ fazilka ਕੇਸ ਦੀ ਜ਼ਿੰਮੇਵਾਰੀ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ vijilens ਬਿਊਰੋ ਦੀ ਲਾਈ। ਅੱਜ ਉਹਦੇ ਵਿੱਚ ਕਾਂਸਟੇਬਲ, ਰੀਡਰ, ਗਨਮੈਨ ਤੇ SHO ਜਿਹੜਾ ਮੁਨਸ਼ੀ ਤੇ SHO ਜਿਹੜਾ ਉਹ 1 ਲੱਖ ਰੁਪਇਆ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਹੋਏ ਨੇ। ਮੇਰਾ ਕਹਿਣ ਦਾ ਭਾਵ ਕਿ ਭ੍ਰਿਸ਼ਟਾਚਾਰ ਕਿਸੇ ਵੀ ਲੈਵਲ ਦਾ ਹੋਵੇ, ਚਾਹੇ ਮੰਤਰੀ ਕਰਦਾ ਹੋਵੇ, ਚਾਹੇ ਐਮਐਲਏ ਕਰਦਾ ਹੋਵੇ, ਚਾਹੇ ਆਈਪੀਐਸ ਅਧਿਕਾਰੀ ਕਰਦਾ ਹੋਵੇ, ਚਾਹੇ ਆਈਏਐਸ ਅਧਿਕਾਰੀ ਕਰਦਾ ਹੋਵੇ, ਚਾਹੇ ਪੀਸੀਐਸ ਅਧਿਕਾਰੀ ਕਰਦਾ ਹੋਵੇ ਜਾਂ ਕੋਈ ਹੋਰ ਵਿਅਕਤੀ ਕਰਦਾ ਹੋਵੇ, ਜਿਹਦਾ ਵੀ ਮਾਮਲਾ ਸਰਕਾਰ ਦੇ ਧਿਆਨ ਚ ਆਉਂਦਾਗਾ ਤਾਂ ਸਰਕਾਰ ਜਿਹੜੀ ਆ ਉਹਨੂੰ ਬਖਸ਼ੂਗੀ ਨਹੀਂ। ਬੜਾ ਸਪਸ਼ਟ ਸੰਕੇਤ ਆ, ਬੜੀਆਂ ਸਪਸ਼ਟ ਹਦਾਇਤਾਂ ਨੇਗੀਆਂ ਕਿ ਜਿਹੜਾ ਵੀ ਮੁਲਾਜ਼ਮ ਕਿਸੇ ਵੀ ਡਿਪਾਰਟਮੈਂਟ ਦਾ ਕਿਸੇ ਵੀ ਪ੍ਰਕਾਰ ਦੀ ਕਰਪਸ਼ਨ ਕਰੂਗਾ ਤਾਂ ਉਹਨੂੰ ਨੌਕਰੀ ਤੋਂ ਵੀ ਹੱਥ ਧੋਣੇ ਪੈਣਗੇ, ਉਹਦੇ ਖਿਲਾਫ ਮੁਕੱਦਮਾ ਵੀ ਦਰਜ ਹੋਊਗਾ, ਉਹਨੂੰ ਜੇਲ੍ਹ 'ਚ ਵੀ ਜਾਣਾ ਪਊਗਾ, ਉਹਨੂੰ ਸਰਕਾਰ ਜਿਹੜੀ ਆ ਸਜ਼ਾ ਵੀ ਕਰਵਾ ਕੇ ਹਟੂਗੀ।
Delhi crime nationalnews, ਨਜ਼ਰ ਸਭ ਪਰ।